ਓ ਚਾਚਾ, ਓ ਚਾਚਾ, ਚਾਚਾ ਘਰੇ ਹੀ ਆ?
ਕੀ ਗੱਲ ਹੋ ਗਈ? ਬਲਾ ਘਬਰਾਇਆ ਹੁਣ।
ਚਾਚਾ ਯਾਰ।
ਆ ਪਾਣੀ ਪੂਣੀ ਪਿਓ ਇਹਨੂੰ ਯਾਰ, ਕੀ ਗੱਲ ਹੋ ਗਈ?
ਪਾਣੀ ਲਿਆ ਬਈ ਓਏ।
ਯਾਰ, ਮੇਰੇ ਨਾਲ ਬਹੁਤ ਧੱਕਾ ਹੋ ਰਿਹਾ ਯਾਰ, ਮੇਰੀ ਹਾਜ਼ਰੀ ਨਹੀਂ ਲਾ ਰਹੇ ਯਾਰ ਚਾਚਾ, ਤੈਨੂੰ ਪਤਾ ਤਾਂ ਹੈ।
ਸੈਕਟਰੀ ਆ?
ਹਾਂ।
ਆ ਲਾਈ ਹੁਣ ਕੱਟ ਫੋਨ ਸੈਕਟਰੀ ਦਾ। ਕਿੱਦੇ ਕਦੀ ਨਹੀਂ ਲਾਉਂਦਾ ਹਾਜ਼ਰੀ ਤੇਰੀ?
ਮਹੀਨਾ ਹੋ ਗਿਆ ਚਾਚਾ।
ਅੱਛਾ।
ਆ ਸੈਕਟਰੀ ਸਾਹਿਬ ਜੀ ਬਾਈ ਗੱਲ ਕਰਨਗੇ।
ਹੈਲੋ ਸੈਕਟਰੀ ਸਾਹਿਬ।
ਸੈਂਟਰੀ ਪਿੰਡ ਦਾ ਪੱਕਾ ਹਿੰਡ ਦਾ, ਸੈਂਟਰੀ ਪਿੰਡ ਦਾ ਪੱਕਾ ਹਿੰਡ ਦਾ, ਸੈਂਟਰੀ ਪਿੰਡ ਦਾ ਪੱਕਾ ਹਿੰਡ ਦਾ। ਬਾਈ ਦਾ ਫੋਨ ਆ ਗਿਆ। ਹੈਲੋ ਬਾਈ ਜੀ, ਆ ਗਏ ਜੀ। ਜੇਈ ਸਾਹਿਬ, ਬਾਈ ਨੇ ਬੁਲਾਇਆ, ਸੁੱਖ ਹੋਵੇ।
ਕਿਸੇ ਨੇ ਸ਼ਿਕਾਇਤ ਕੀਤੀ ਹੋਊਗੀ, ਕੋਈ ਨਹੀਂ, ਚੱਲਦੇ ਆ। ਉਹ ਬੈਠੇ ਆ ਬਾਈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਜੇਈ ਸਾਹਿਬ, ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਬੈਠੋ ਜੇਈ ਸਾਹਿਬ, ਬੈਠੋ। ਜੇਈ ਸਾਹਿਬ, ਹਾਜ਼ਰੀ ਨਹੀਂ ਹੈ ਤੁਹਾਡੇ ਸੈਕਟਰੀ ਲਾ ਰਹੇ, ਇਹਨਾਂ ਦੀ ਕੀ ਗੱਲ ਹੈ?
ਕੀ ਗੱਲ ਬਈ, ਕਾਹਤੋਂ ਨਹੀਂ ਹਾਜ਼ਰੀ ਲਾ ਰਿਹਾ?
ਘਬਰਾਓ ਨਾ, ਆਰਾਮ ਨਾਲ ਪਾਣੀ ਪੀਓ। ਪਾਣੀ ਲਿਆ।
ਪਾਣੀ ਮੰਗਾ ਇਹਨਾਂ ਨੂੰ, ਪਾਣੀ ਪੂਣੀ ਪਿਆਓ, ਚਾਹ ਮੰਗਾਓ। ਤੇ ਗੱਲ ਇਹ ਹੋਇਆ ਜੇਈ ਸਾਹਿਬ, ਇਮਾਨਦਾਰੀ ਨਾਲ ਕੰਮ ਕਰ ਰਹੇ ਆ ਮੁੰਡੇ, ਠੀਕ ਹੈ?
ਠੀਕ ਹੈ ਜੀ।
ਐਸ ਤਰ੍ਹਾਂ ਨਹੀਂ ਹੁੰਦਾ, ਇਹ ਵੀ ਗਰੀਬ ਘਰ ਦੇ ਵਿਚਾਰੇ ਆ, ਐਸ ਤਰ੍ਹਾਂ ਨਹੀਂ ਕਰਨਾਗਾ। ਇਹਦੀ ਹਾਜ਼ਰੀ ਲਾਓ, ਜਿੰਨੀਆਂ ਵੀ ਇਹਦੀਆਂ ਗੈਰ ਹਾਜ਼ਰੀਆਂ ਸਾਰੀਆਂ ਲਾ ਦਿਓ।
ਠੀਕ ਹੈ ਜੀ।
ਚਲੋ ਜੀ, ਕਾਕਾ ਖੁਸ਼ ਹੈ?
ਚਾਚਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੇ ਰਾਜ ਦੇ ਵਿੱਚ ਗਰੀਬਾਂ ਦਾ ਭਲਾ ਹੁੰਦਾ ਰਿਹਾ ਤੇ ਹੁੰਦਾ ਰਹੂ।
ਬੇਫਿਕਰ ਰਹਿ, ਮੈਂ ਕਿਹਾ ਜੀ, ਪਰਵਾਹ ਹੀ ਨਾ ਮੰਨ ਕਿਸੇ ਗੱਲ ਦੀ। ਕੰਮ ਕਰੋ, ਖਿੱਚ ਕੇ ਕੰਮ ਕਰੋ, ਇਮਾਨਦਾਰੀ ਨਾਲ ਸਹੀ ਕੰਮ ਕਰੋ।
ਠੀਕ ਹੈ।
ਬੈਠੇ ਆ, ਪਰਵਾਹ ਨਾ ਮੰਨੋ ਕਿਸੇ ਗੱਲ ਦੀ।
ਠੀਕ ਹੈ।
ਖਿੱਚ ਕੇ ਰੱਖੋ ਕੰਮ ਜੇਈ ਸਾਹਿਬ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਸੈਕਟਰੀ ਸਾਹਿਬ, ਪਾਣੀ ਪੂਣੀ ਪੀਓ।